ਪਿੰਡ ਵਿੱਚ ਤੇਂਦੂਏ ਨੇ ਪਾ ਦਿੱਤੀ ਦਹਿਸ਼ਤ, ਨੌਜਵਾਨ ਬਾਲ ਬੱਚਿਆ, ਤੇਂਦੂਆ ਖਾ ਗਿਆ ਇੱਕ ਬੱਕਰੀ ਤੇ ਕੱਟੀ। ਜੰਗਲਾਤ ਵਿਭਾਗ ਨੇ ਪਿੰਡ ਅੰਦਰ ਪਿੰਜਰੇ ਤੇ ਲਗਾਏ ਸੀਸੀਟੀਵੀ ਕੈਮਰੇ। ਬੀਤੀ ਦੇਰ ਰਾਤ gurdaspur ਦੇ ਸ਼ਹਿਰ ਬਟਾਲਾ ਦੇ ਨੇੜੇ ਪਿੰਡ ਚੀਮਾ ਅੰਦਰ ਕੁਝ ਲੋਕਾਂ ਨੇ ਇੱਕ ਤੇਂਦੂਆ ਦੇਖਿਆ ਸੀ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਸੀ। ਜਦ ਅੱਜ ਪਿੰਡ ਅੰਦਰ ਜਾ ਕੇ ਲੋਕਾਂ ਨਾਲ ਗੱਲਬਾਤ ਕੀਤੀ ਗਈ ਤਾਂ ਲੋਕਾਂ ਨੇ ਕਿਹਾ ਕਿ ਤੇਂਦੂਏ ਨੇ ਇੱਕ ਘਰ ਦਾਖਲ ਹੋ ਕੇ ਇੱਕ ਨੌਜਵਾਨ ਦੇ ਉੱਪਰ ਹਮਲਾ ਕੀਤਾ ਸੀ, ਪਰ ਨੌਜਵਾਨ ਨੇ ਕਾਫੀ ਚਲਾਕੀ ਦੇ ਨਾਲ ਉਸ ਤੇਂਦੂਏ ਤੋਂ ਆਪਣੀ ਜਾਨ ਬਚਾ ਲਈ। ਇਸ ਤੋਂ ਇਲਾਵਾ ਦੋ ਘਰਾਂ ਨੂੰ ਤੇਂਦੂਏ ਵੱਲੋਂ ਨਿਸ਼ਾਨਾ ਬਣਾਇਆ ਗਿਆ ਅਤੇ ਇੱਕ ਘਰ ਵਿੱਚ ਬੰਨੀ ਕੱਟੀ ਅਤੇ ਦੂਸਰੇ ਘਰ ਅੰਦਰੋਂ ਇੱਕ ਬੱਕਰੀ ਨੂੰ ਤੇਂਦੂਏ ਨੇ ਆਪਣਾ ਸ਼ਿਕਾਰ ਬਣਾਇਆ ਹੈ, ਜਿਸ ਕਾਰਨ ਪਿੰਡ ਵਾਸੀਆਂ ਅੰਦਰ ਕਾਫੀ ਦਹਿਸ਼ਤ ਦਾ ਮਾਹੌਲ ਹੈ। ਪਿੰਡ ਵਾਸੀਆਂ ਨੇ ਇਸ ਸੰਬੰਧੀ ਜੰਗਲਾਤ ਵਿਭਾਗ ਦੇ ਅਧਿਕਾਰੀਆਂ ਨੂੰ ਸੂਚਿਤ ਕੀਤਾ ਹੈ। ਜੰਗਲਾਤ ਵਿਭਾਗ ਦੇ ਅਧਿਕਾਰੀਆਂ ਨੇ ਇਸ ਤੇਂਦੂਏ ਨੂੰ ਕਾਬੂ ਕਰਨ ਦੇ ਲਈ ਪਿੰਡ ਅੰਦਰ ਸੀਸੀਟੀਵੀ ਕੈਮਰੇ ਅਤੇ ਘਰਾਂ ਦੇ ਬਾਹਰ ਪਿੰਜਰੇ ਲਗਾਏ ਹੋਏ ਹਨ, ਤਾਂ ਜੋ ਇਸ ਤੇਂਦੂਏ ਨੂੰ ਜਲਦ ਤੋਂ ਜਲਦ ਕਾਬੂ ਕੀਤਾ ਜਾ ਸਕੇ, ਤਾਂ ਜੋ ਇਹ ਪਿੰਡਾਂ ਅੰਦਰ ਪਸ਼ੂਆਂ ਦਾ ਨੁਕਸਾਨ ਅਤੇ ਕਿਸੇ ਵਿਅਕਤੀ ਦਾ ਨੁਕਸਾਨ ਨਾ ਹੋ ਸਕੇ। ਪਿੰਡ ਵਾਸੀਆਂ ਨੇ ਕਿਹਾ ਕਿ ਇਸ ਤੇਂਦੂਏ ਤੋਂ ਬਚਣ ਦੇ ਲਈ ਉਹਨਾਂ ਨੇ ਆਪਣੇ ਘਰ ਅੰਦਰ ਇੱਕ ਉਪਕਰਨ ਤਿਆਰ ਕੀਤਾ ਹੈ, ਜਿਸ ਵਿੱਚੋਂ ਜ਼ੋਰਦਾਰ ਪਟਾਕੇ ਦੀ ਤੇਜ਼ ਆਵਾਜ਼ ਨਿਕਲਦੀ ਹੈ, ਜਿਸ ਦੇ ਨਾਲ ਤੇਂਦੂਏ ਨੂੰ ਡਰਾਇਆ ਜਾ ਸਕੇ। ਉਹਨਾਂ ਕਿਹਾ ਕਿ ਪੂਰੇ ਪਿੰਡ ਅੰਦਰ ਦਹਿਸ਼ਤ ਦਾ ਮਾਹੌਲ ਹੈ ਅਤੇ ਲੋਕ ਇਸ ਤੇਂਦੂਏ ਤੋਂ ਸਹਿਮੇ ਹੋਏ ਹਨ, ਜਿਸ ਕਰਕੇ ਲੋਕ ਘਰਾਂ ਤੋਂ ਬਾਹਰ ਨਹੀਂ ਨਿਕਲ ਰਹੇ। ਉਹਨਾਂ ਨੂੰ ਡਰ ਹੈ ਕਿ ਘਰਾਂ ਦੇ ਬਾਹਰ ਬੰਨੇ ਪਸ਼ੂਆਂ ਦਾ ਨੁਕਸਾਨ ਇਹ ਤੇਂਦੂਆ ਕਰ ਸਕਦਾ ਹੈ। ਇਸ ਲਈ ਉਹਨਾਂ ਨੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਇਸ ਤੇਂਦੂਏ ਨੂੰ ਜਲਦ ਤੋਂ ਜਲਦ ਕਾਬੂ ਕੀਤਾ ਜਾਵੇ, ਤਾਂ ਜੋ ਉਹਨਾਂ ਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ। G B C update ਦੇ ਲਈ gurdaspur ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਰਾਤ ਸਰ ਬਾਰਾਂ ਕੁ ਵਜੇ ਦਾ ਟਾਈਮ ਸੀਗਾ, ਮੁੰਡਾ ਬਾਥਰੂਮ ਕੰਮ ਗਿਆ ਵਾ। ਜਦੋਂ ਗਿਆ ਵਾ ਤੇ ਉਹਨੇ ਵੇਖਿਆ ਤੇਂਦੂਆ ਕੰਧ ਦੇ ਉੱਪਰ ਤੇ ਆਂਦਾ ਡੈਡੀ ਜਿਹੜਾ ਕਹਿੰਦੇ ਸੀ ਦਿਨੇ ਰੌਲਾ ਪੈਂਦਾ ਸੀ ਉਹ ਆ ਗਿਆ ਜੀ। ਉਹਨੇ ਡਾਂਗ ਚੁੱਕ ਕੇ ਉਹਦੇ ਲੱਗਾ ਮਾਰਨ, ਉਹਨੇ ਪਰ ਖਿੱਚ ਕੇ ਡਾਂਗ ਲੈ ਗਿਆ, ਉਹਦੇ ਮੋਢੇ ਤੇ ਉੱਤੇ ਵੀ ਸੱਟ ਲੱਗ ਗਈ।
ਡਾਂਗ ਕੌਣ ਖਿੱਚ ਕੇ ਲੈ ਗਿਆ?
ਤੇਂਦੂਆ।
ਤੇ ਤੇਂਦੂਏ ਨੇ ਡਾਂਗ ਡਾਂਗ
ਹਾਂਜੀ, ਅਸੀਂ ਚੀਤਾ ਕਹੀ ਜਾਂਦੇ ਹਾਂ, ਹੈ ਤੇਂਦੂਆ। ਤੇ ਲਾਲਾ ਚਲੋ ਨੁਕਸਾਨ ਤੋਂ ਬਚ ਗਏ ਆ, ਅਸੀਂ ਰੌਲਾ ਪਾਤਾ ਚੱਲ ਗਿਆ।
ਤੁਸੀਂ ਵੀ ਵੇਖਿਆ?
ਹਾਂਜੀ, ਅਸੀਂ ਜਦੋਂ ਦੋਹਰੇ ਝਪਟ ਮਾਰ ਲੱਗਾ ਉੱਤੇ ਕੰਧ ਦੇ ਉੱਤੇ ਪੌੜ ਰੱਖਿਆ ਉਦੋਂ ਵੇਖਿਆ, ਪਹਿਲਾਂ ਨਹੀਂ, ਪਹਿਲਾਂ ਮੁੰਡੇ ਨੇ ਆਣ ਕੇ ਡਾਂਗ ਮਾਰੀ ਆ, ਖਿੱਚ ਕੇ ਲੈ ਗਿਆ।
ਦਹਾੜ ਤੋਂ ਪਤਾ ਲੱਗਾ, ਉਹਦੀ ਆਵਾਜ਼ ਤੋਂ ਪਤਾ ਲੱਗਾ ਵੀ ਇਹ ਪੈਣ ਲੱਗਾ ਵਾ ਜਾਂ
ਨਹੀਂ, ਪੈਣ ਲੱਗਾ ਵੇਖਿਆ। ਹਾਂਜੀ।
ਫਿਰ ਇਹ ਪਿੰਜਰਾ ਕਿੱਥੋਂ ਲਾਇਆ?
ਪਿੰਜਰਾ ਇਹ ਇੱਕ ਇਹਨਾਂ ਨੇ ਲਾਇਆ ਮਹਿਕਮੇ ਵਾਲਿਆਂ ਨੇ।
ਜੰਗਲਾਤ।
ਹਾਂਜੀ, ਕੈਮਰਾ ਵੀ ਲਾ ਕੇ ਗਏ ਹੋਏ। ਹਾਂਜੀ, ਕੈਮਰੇ ਵੀ ਲਾਏ ਆ ਤੇ ਚਲੋ ਗਾੜੀ ਬਚਾ ਰਵੇ।
ਹੁਣ ਪਿੰਡ 'ਚ ਕੀ ਕੀ ਨੁਕਸਾਨ ਕਰਕੇ ਗਏ?
ਪਿੰਡ 'ਚ ਇੱਕ ਲਾਗੇ ਗੁਆਂਢੀਆਂ ਦੀ ਬੱਕਰੀ ਇੱਕ ਦਿਨ ਪਹਿਲਾਂ ਖਾਧੀ ਆ ਤੇ ਕੱਲੀਆਂ ਹੀ ਪਿੰਜਰ ਹੀ ਰਹਿਣ ਤਾ ਉਹਦਾ। ਇੱਕ ਇਹ ਨੁਕਸਾਨ ਕੀਤਾ, ਇੱਕ ਰਣਜੀਤ ਦਾ ਅਹ, ਚ- ਕੱਟੀ ਵੀ ਖਾਧੀ ਆ ਪੱਠੇ ਲਾਗੇ। ਹਾਂਜੀ ਹਾਂਜੀ, ਇਹ ਥੋੜ੍ਹੇ ਥੋੜ੍ਹੇ ਹਟਵੇਂ ਹੀ ਹੋਏ ਆ ਕਾਰਨ ਤੇ ਰੌਲਾ ਪਹਿਲੇ ਚਿਰਾਂ ਤੋਂ ਅਸੀਂ ਆਪ ਨਹੀਂ ਸੱਚ ਮੰਨਦੇ ਆ। ਜੋ ਲਾਗੋਂ ਬੱਕਰੀ ਖਾਧੀ ਇਹਦਾ ਮੁਲਾਜ਼ਮ ਕੀਤਾ ਵਾ ਤੇ ਉਹਦੇ 'ਚ ਵੀ ਤੁਹਾਡੇ ਮਹਿਕਮੇ ਵਾਲੇ ਦੱਸਦੇ ਵੀ ਠੀਕ ਆ, ਸੱਚ ਵਾ। ਹਾਂਜੀ।
ਤੇ ਇਹਦੇ ਜਿਹੜੇ ਫਿਰ ਖੰਭ ਖੁੰਭ ਖਲੇਰੇ ਇਹ ਕਿੱਥੇ ਆ?
ਇਹ ਕੁੱਕੜ ਰੱਖੇ ਵਿੱਚ, ਆਂਦੇ ਕੁਛ ਨਾ ਕੁਛ ਵਿੱਚ ਮਾਸ ਪਾਓ ਤੇ ਕੁਛ ਨਾ ਕੁਛ ਆ ਜਾਏਗਾ, ਤੇ ਪਰ ਨਹੀਂ ਕੋਈ ਆਇਆ।
ਉਡੀਕ ਉਡੀਕ ਹੈਗੀ।
ਹਾਂਜੀ, ਠੀਕ ਆ। ਨਹੀਂ ਹੁਣ ਨਹੀਂ ਹੁਣ ਅਸੀਂ ਆਪ ਆਖਿਆ, ਅਸੀਂ ਕਿਹਾ ਲੈ ਜਾਓ ਪਿੰਜਰਾ, ਹੁਣ ਕਣਕਾਂ ਵੱਢੀਆਂ ਗਈਆਂ, ਵੇਲ ਹੋ ਗਿਆ ਵਾ, ਡਰ ਕੋਈ ਨਹੀਂ। ਪਹਿਲਾਂ ਖੇਤੀ ਸੀ ਜਿੱਦਾਂ ਤੇ ਉਹ ਲੋਕ ਕਿਤੇ ਵੀ ਸਕਦਾ ਸੀ, ਡਰ ਤੇ ਹੈ ਹੀ ਨਾ।
ਤੇ ਹੁਣ ਪਿੰਡ 'ਚ ਕੀ ਕਿੰਨੀ ਕੁ ਦਹਿਸ਼ਤ ਆ?
ਨਹੀਂ, ਪਿੰਡ 'ਚ ਤੇ ਨਹੀਂ, ਹੁਣ ਤੇ ਆਮ ਲੋਕਾਂ 'ਚ ਸਾਰੇ ਕੋਈ ਕਹਿ ਦਿੰਦਾ ਇੱਧਰ ਆ ਗਿਆ, ਇੱਧਰ ਆ ਗਿਆ, ਪਤਾ ਨਹੀਂ ਹੁਣ ਜਿੰਨਾ ਕੁ ਸਾਡੇ ਨਾਲ ਵਾਪਰੀ ਅਸੀਂ ਇੰਨਾ ਕੁ ਵੇਖਿਆ। ਚਲੋ ਕਿਸੇ ਦਾ ਵੀ ਨੁਕਸਾਨ ਨਾ ਹੋਵੇ, ਭਲਾ ਹੀ ਹੋਵੇ ਸਭ ਦਾ।
ਧੰਨਵਾਦ।
ਹਾਂਜੀ।